ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਬਠਿੰਡੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਮਲੂਕੇ ਦੇ ਵਿੱਚ। ਮਲੂਕੇ ਪਿੰਡ ਦੇ ਵਿੱਚ ਜਿਹੜੇ ਭੈਣ ਦੇ ਤੁਸੀਂ ਵੀਡੀਓ ਨੂੰ ਬੇਹੱਦ ਪਿਆਰ ਕਰਦੇ ਆ ਮਿੱਤਰੋ, ਉਸ ਭੈਣ ਦੇ ਘਰੇ ਮੈਂ ਇਸ ਟਾਈਮ ਬਾਈ ਸ਼ੀਰੇ ਚਹਿਲ ਦੇ ਘਰੇ ਮੌਜੂਦ ਆ। ਤੇ ਅੱਜ ਭੈਣ ਦੇ ਕੋਲੇ ਮਿੱਤਰੋ ਦੋ ਜਾਨਵਰ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਬਹੁਤ ਚੰਗੇ ਢਾਂਚੇ ਦੀ, ਬਹੁਤ ਚੰਗੇ ਥਣ ਲੇਵੇ ਵਾਲੀ ਤੇ ਇੱਕ ਮੈਂਹ ਚੰਗੇ ਇਲਾਕੇ ਦੀ, ਚੰਗੇ ਏਰੀਏ ਦੀ, ਚੰਗੇ ਦੁੱਧ ਵਾਲੀਆਂ ਜਾਨਵਰ ਆ ਦੋਵੇਂ ਮਿੱਤਰੋ। ਪਲੇ ਸੰਭੇ ਸੋਹਣੇ ਸੁਨੱਖੇ ਥਣ ਲੇਵਿਆਂ ਵੱਲੋਂ ਨਹੀਂ ਤੁਸੀਂ ਆ ਕੇ ਮੁੜਦੇ। ਆਓ ਕਰਦੇ ਹਾਂ ਗੱਲਬਾਤ, ਕੀ ਭਾਅ ਤੇ ਕੀ ਰਾਹ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਬਸ ਠੀਕ ਠਾਕ।
ਕੀ ਹਾਲ ਆ ਭੈਣੇ? ਜਾਨਵਰ ਵੇਚ ਗਏ ਭੈਣੇ ਸਾਰੇ?
ਹਾਂ, ਵਿਕ ਗਏ ਬਾਈ।
ਠੀਕ ਆ ਭੈਣੇ, ਅੱਜ ਦੋ ਜਾਨਵਰ ਆ ਭੈਣੇ, ਹਨਾ?
ਹਾਂ ਬਾਈ।
ਠੀਕ ਆ ਭੈਣੇ, ਅੱਜ ਪਹਿਲੇ ਨੰਬਰ ਤੇ ਗਾਂ ਆ ਜਿਹੜੀ ਭੈਣੇ, ਕਿੰਨਵਾਂ ਸੂਆ ਸੂੰਦੀ ਹੈ ਇਹ?
ਇਹ ਦੂਜੇ ਸੂਏ ਕਹਿੰਦੇ ਆ ਬਾਈ ਉਹ ਤਾਂ।
ਠੀਕ ਆ ਭੈਣੇ, ਕਿੰਨੇ ਦਿਨ ਲੈ ਜੂਗੀ ਭੈਣੇ ਹਜੇ?
10 ਦਿਨ ਕਹਿੰਦੇ ਆ, 10 ਦਿਨਾਂ ਦੀ ਕੱਚੀ ਆ।
ਭੈਣੇ, ਕਿੰਨੇ ਕੁ ਦੁੱਧ ਦਾ ਰਿਕਾਰਡ ਦੱਸਿਆ ਭੈਣੇ?
24-25 ਕਿੱਲੋ ਦੱਸਿਆ ਬਾਈ।
ਦੇ ਦੂਗੀ ਭੈਣੇ, ਇੰਨਾ ਦੁੱਧ ਤਾਂ ਦੇਣਾ ਵੀ ਬਣਦਾ ਹਨਾ। ਅੱਛਾ, ਤੇ ਭੈਣੇ ਕੀ ਰੇਟ ਰਹੂਗਾ ਇਹਦਾ?
82,000 ਦੇ ਦਾਂਗੇ ਬਾਈ।
82,000 ਦੀ ਮਾਣ ਤਾਨ ਕਰ ਦਈਏ ਭੈਣੇ ਕੋਈ?
ਕਰ ਦਿਆਂਗੇ ਬਾਈ, ਕੋਈ ਨਾ।
ਕਿੰਨਾ ਕੁ ਕਰ ਦਿਆਂਗੇ ਭੈਣੇ?
ਬਸ 1000 1200 ਦਾ ਕਰਾਂਗੇ ਬਾਈ।
ਠੀਕ ਹੈ ਭੈਣੇ, ਕੱਢਿਓ ਬਾਹਰ ਨੂੰ ਭੈਣੇ, ਤੋਰਿਓ ਮਾੜਾ ਜਿਹਾ, ਖੋਲਿਓ ਉਹਨੂੰ। ਲੈ ਵੀ ਮਿੱਤਰੋ, ਸੂਆ ਦੂਜਾ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ ਦਿਨ ਜਿਹੜੇ ਮਾਲਕਾਂ ਨੇ ਦੱਸਿਆ ਭੈਣ ਨੂੰ 10 ਦਿਨ ਪਏ ਆ, ਤੇ ਗਾਂ ਵੀ ਦੱਸਦੀ ਆ ਵੀ ਮੈਂ 10 ਦਿਨ ਲੈ ਜੂਗੀ, ਤੇ ਜੇ 10 ਦਿਨ ਲੈ ਗਈ ਨਾ ਮਿੱਤਰੋ, ਯਕੀਨ ਕਰਿਓ ਤੰਬੂ ਲਾ ਦੂਗੀ ਥੱਲੋਂ। ਰਿਕਾਰਡ ਹੋਣੀ ਲੇਵੇ ਦਾ ਬੜਾ ਜ਼ਬਰਦਸਤ ਕਰੀ ਫਿਰਦੀ ਆ। ਦੇਖੋ ਬਈ ਮਿੱਤਰੋ, ਬਹੁਤ ਸੋਹਣੀ ਨਿਖਰੀ, ਬਹੁਤ ਸੋਹਣੀਆਂ ਨਖੇਰਾਂ ਦੇ ਵਿੱਚ ਆ ਮਿੱਤਰੋ ਕਰਮਾਂ ਵਾਲੀ। ਬਾਕੀ ਜਿਵੇਂ ਜਿਵੇਂ ਤਿਆਰ ਹੋਣਾ ਇਹਨੇ ਜੱਚਣਾ ਹੀ ਆ ਦਿਨੋਂ ਦਿਨ ਮਿੱਤਰੋ। ਪਲੀ ਸੰਭੀ ਆ ਵਜਨ ਵਾਲੀ ਗਾਂ। ਲੈ ਵੀ ਮਿੱਤਰੋ, ਤੇ ਬਹੁਤ ਸੋਹਣੀ ਤਿਆਰੀ ਦੇ ਵਿੱਚ ਮੁਕੰਮਲ ਆ। 82,000 ਰੁਪਿਆ ਡਿਮਾਂਡ, ਚਮਕ ਦਮਕ ਵਾਲੀ ਗਾਂ ਅੱਜ ਤੁਹਾਨੂੰ 24-25 ਕਿਲੋ ਵਾਲੀ ਜਮਾਂ ਭਾਅ ਦੇ ਵਿੱਚ ਲੈ ਕੇ ਦਿੱਤੀ ਹੈ ਮਿੱਤਰੋ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਮਧਰੀ ਡੋਲ ਦੀ ਗਾਂ ਚਾਹੀਦੀ ਆ ਬਾਈ, ਉਹ ਚੀਜ਼ ਆ ਇਹ ਕਰਮ ਵਾਲੀ ਦੁੱਧ ਵਾਲੀ ਗਾਂ। ਥਣ ਲੱਗਾ ਪੂਰਾ ਪਾਵਰ ਵਾਲਾ, ਐਨ ਓਕੇ ਦੀ ਰਿਪੋਰਟ। ਲੈ ਵੀ ਦੀਪ ਸਿੰਘ, ਇੱਕ ਵਾਰੀ ਮਿਲਕ ਵੈਨ, ਲੇਵੇ ਦੇ ਉੱਤੇ ਨਾੜਾ, ਥਣ ਦਾ ਸਾਈਜ਼ ਜ਼ਰੂਰ ਦਿਖਾ ਦੇ ਰੂਹ ਦੇ ਨਾਲ। ਇਹ ਦੁੱਧ ਵਾਲੀਆਂ ਨਿਸ਼ਾਨੀਆਂ ਪਾਰਖੂ ਬੰਦੇ ਪਰਖਦੇ ਆ। ਅੱਛਾ ਭੈਣੇ, ਮੈਂਹ ਕਿੰਨਵਾਂ ਸੂਆ ਸੂੰਦੀ ਆ?
ਮੈਂਹ ਦੂਜੇ ਸੂਏ ਬਾਈ।
ਠੀਕ ਹੈ, ਕਿੰਨੇ ਦਿਨ ਪਏ ਆ ਭੈਣੇ ਮੈਂਹ ਦੇ?
ਇਹ ਤਾਂ ਬਾਈ ਇੱਕ ਦੋ ਦਿਨ ਹੀ ਲਊਗੀ, ਹੁਣ ਤਾਂ ਤਿਆਰ ਆ।
ਭੈਣੇ, ਤੇ ਦੁੱਧ ਦਾ ਕੀ ਰਿਕਾਰਡ ਦੱਸਿਆ ਭੈਣੇ?
ਦੁੱਧ ਬਾਈ 13-14 ਕਿੱਲੋ ਕਿਹਾ ਉਹਨਾਂ ਨੇ ਤਾਂ।
ਠੀਕ ਹੈ, ਦੇ ਦੂਗੀ ਭੈਣੇ। ਕਾਲੀ ਸ਼ਾਹ ਮੈਂ ਜਾਉਂ ਤੋਰੀ ਭੈਣੇ ਮਾੜੀ ਲੇਵੇ ਲੂਵੇ ਨਾ ਖਰੀ ਹਨਾ। ਨਹੀਂ ਠੀਕ ਹੈ, ਦੁੱਧ ਵਾਲੀ ਮੈਂਹ ਆ। ਭੈਣੇ, ਇਹ ਕਿਹੜੇ ਇਲਾਕੇ ਦੀ ਲੈ ਕੇ ਆਂਦੀ ਮੈਂਹ?
ਇੱਥੋਂ ਹੀ ਲਿਆਂਦੀ ਬਾਈ ਆਪਾਂ ਤਾਂ, ਇਧਰੋਂ ਭੁੰਦੜ ਬੰਨੂ ਉਹਨਾਂ ਨੇ ਗਾਂ ਲਿਆਂਦੀ ਹੋਊਗੀ।
ਠੀਕ ਹੈ ਭੈਣੇ।
ਆਪਾਂ ਤਾਂ ਐਵੇਂ ਗੱਪ ਮਾਰਨਾ ਨਾ ਲੋੜ।
ਘਰੋਂ ਹੀ ਲਈ ਭੈਣੇ ਫਿਰ?
ਹਾਂ, ਘਰੋਂ ਹੀ ਲਈ ਹੈ ਬਾਈ।
ਠੀਕ ਹੈ ਭੈਣੇ, ਠੀਕ ਹੈ। ਨਹੀਂ ਚੰਗੀ ਹੈ ਭੈਣ ਭੈਣੇ।
ਪੁੱਤ ਲੇਵੇ ਲੂਵੇ ਨਾੜਾਂ ਨੂੜਾਂ ਇਹਦੇ ਤੇ ਵੀ ਬਹੁਤ ਆ ਹਨਾ ਭੈਣੇ, ਦੁੱਧ ਦੇ ਦੂਗੀ ਕੋਈ ਸ਼ੱਕ ਨਹੀਂ। ਤੇ ਤਿਆਰੀ ਦੇ ਵਿੱਚ ਤਾਂ ਭੈਣੇ ਸੂ ਸਕਦੀ ਇੱਕ ਅੱਧੇ ਦਿਨ ਚ ਹਨਾ?
ਹਾਂ ਹਾਂ, ਇੱਕ ਅੱਧੇ ਦਿਨ ਵਿੱਚ ਸੂ ਸਕਦੀ ਹੈ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਲੇਵਾ ਲੂਵਾ ਇੱਕ ਵਾਰੀ ਫੇਰ। ਅੱਛਾ ਭੈਣੇ, ਇਹਦਾ ਰੇਟ ਕੀ ਰਹੂਗਾ?
ਬਾਈ 1.10 ਦੀ ਦੇ ਦਿਆਂਗੇ।
ਕਿੰਨੇ ਦੀ ਭੈਣੇ?
1.10 ਦੀ ਦੇ ਦਿਆਂਗੇ।
ਮਾਣ ਤਾਨ ਕਰ ਦਿਆਂਗੇ ਭੈਣੇ?
ਹਾਂ, ਕਰ ਦਿਆਂਗੇ।
ਲੈ ਠੀਕ ਆ ਬਾਈ ਫਿਰ ਤਾਂ। ਲੈ ਵੀ ਮਿੱਤਰੋ, ਦੋਵੇਂ ਜਾਨਵਰ ਹੀ ਭੈਣ ਦੇ ਕਮਾਲ ਆਏ। ਜੇ ਤੁਸੀਂ ਜੋੜਾ ਲੈਣਾ 1,92,000 ਰੁਪਈਆ ਰੇਟ ਬਣਦਾ ਜੋੜੇ ਦਾ ਮਿੱਤਰੋ, ਉਹਦੇ ਵਿੱਚ ਮਾਣ ਤਾਨ ਤੁਹਾਡਾ ਖੁੱਲ੍ਹਾ ਡੁੱਲਾ ਹੋ ਜਾਊਗਾ। ਇਹ ਦੋ ਜਾਨਵਰ ਵਿਕਾਊ ਸੀ ਮਿੱਤਰੋ, ਪਿੰਡ ਮਲੂਕੇ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦੇ ਵਿੱਚ, ਸ਼ੀਰੇ ਚਹਿਲ ਬਾਈ ਦੇ ਘਰੇ। ਭੈਣੇ ਨੰਬਰ ਦੱਸ ਦਿਓ ਆਪਣਾ।
98722 81611।
ਜੀ। ਇੱਕ ਵਾਰੀ ਹੋਰ ਬੋਲ ਦਿਓ ਭੈਣੇ।
98722 81611।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮੇਰੀ ਭੈਣ ਦੇ ਨਾਲ ਮਿੱਤਰੋ ਗੱਲਬਾਤ। ਜਿਹੜੇ ਜਾਨਵਰ ਤੁਹਾਨੂੰ ਚਾਹੀਦਾ ਰਾਬਤਾ ਕਾਇਮ ਫੋਨ ਤੇ ਕਰੋ।